ਓਏ ਹਾਂ ਤਾਇਆ, ਕੀ ਹਾਲ ਆ? ਕਿਵੇਂ ਹੱਥ ਨੇ ਮਾਰੇ ਵਾਹਣ ਚ ਗੇੜੇ ਅੱਜ?
ਓ ਬਿੱਲੀ ਬਿੱਲੀ, ਮੈਨੂੰ ਨਾ ਖੇਤ ਆਏ ਨੂੰ ਵਾਹਵਾ ਦਿਨ ਹੋ ਗਏ ਸੀ ਯਾਰ। ਇੱਕ ਅੱਜ ਪੁੱਤਾਂ ਦੀ ਧੁੱਪ ਨਿਕਲੀ ਸੀ, ਮੈਂ ਕਿਹਾ ਖੇਤ ਜਾ ਕੇ ਗੇੜਾ ਤਾਂ ਮਾਰ ਕੇ ਆਵਾਂ, ਕਈ ਵਾਰੀ ਕੋਈ ਗਵਾਂਢੀ ਵੱਟ ਵੁੱਟ ਤਾਂ ਨਹੀਂ ਵੱਢੀ ਜਾਂਦਾ।
ਆਹਾ, ਨਹੀਂ ਨਹੀਂ ਤਾਇਆ ਜੀ, ਸਦਕੇ ਭਾਈ, ਤੇਰਾ ਖੇਤ ਆ ਯਾਰ, ਹੈਂ। ਬਾਕੀ ਵੱਟ ਵੁੱਟ ਨਹੀਂ ਵੱਢੀ ਕਿਸੇ ਨੇ, ਸਹੀ ਆ ਸਾਰਾ ਕੁਝ।
ਹੈਂ ਬਿੱਲੀ, ਐਤਕੀ ਤੁਸੀਂ ਵੱਟ ਨਾਲੋਂ ਮਿੱਟੀ ਘੱਟ ਲਾਈ ਆ?
ਤਾਇਆ, ਲਾਈ ਜਾਣਾ ਕਿ ਲਾਈ ਜਾਣਾ?
ਉਹ ਨਹੀਂ ਨਹੀਂ, ਲਾਈ।
ਓ ਯਾਰ ਤਾਇਆ, ਸਾਡੇ ਕੋਲੋਂ ਠੇਕੇ ਤੇ ਵਾਹਣ ਐ, ਜੇ ਅਸੀਂ ਮਿੱਟੀ ਲਾਹੁਣ ਲੱਗ ਜਾਂਦੇ, ਅਗਲਾ ਕਹੂ ਯਾਰ ਇਹ ਤਾਂ ਵੱਟਾਂ ਵੱਢੀ, ਅਸੀਂ ਤਾਂ ਡਰਦਿਆਂ ਨੇ ਤਾਂ ਨਹੀਂ ਲਾਈ।
ਉਹ ਡਰਨ ਦੀ ਕੀ ਲੋੜ ਆ ਯਾਰ ਬਿੱਲੀ ਬਿੱਲੀ, ਡੂਢ ਕਰਮ ਆਪਣੇ ਚ ਤੁਰਿਆ ਫਿਰਦਾ। ਐਤਕੀ ਜੋ ਤੁਸੀਂ ਵੱਟ ਘੜੀ ਨਾ, ਤੁਸੀਂ ਵੱਟ ਐਂ ਨਹੀਂ ਘੜਨੀ, ਵੱਟ ਐਂ ਘੜਨੀ ਐ, ਠੀਕ ਆ?
ਕੋਈ ਨਹੀਂ ਤਾਇਆ, ਦੇਖ ਲਾਂਗੇ, ਕੋਈ ਨਹੀਂ।
ਉਹ ਕਾਕਾ ਯਾਰ, ਊਂ ਗੁੱਸਾ ਤਾਂ ਕਰਿਓ ਨਾ, ਐਤਕੀ ਮੈਨੂੰ ਤੁਹਾਡੀ ਕਣਕ ਨਰਮ ਲੱਗਦੀ ਆ।
ਨਹੀਂ ਨਹੀਂ ਤਾਇਆ ਯਾਰ, ਲੋਕਾਂ ਵਰਗੀ ਕਣਕ ਆ, ਤੈਨੂੰ ਹੀ ਲੱਗਦਾ ਹੈ।
ਉਹ ਸ਼ਰਮ ਮੰਨਣ ਦੀ ਕੋਈ ਲੋੜ ਨਹੀਂ ਗੀ, ਕਣਕ ਤਾਂ ਹੈਗੀ ਆ ਨਰਮੀ। ਕੋਈ ਰੇਹ ਕੂੜੇ ਦੀ ਲੋੜ ਆ, ਉਹ ਮੈਨੂੰ ਦੱਸੋ, ਮੈਂ ਆਪੇ ਸ਼ਹਿਰੋਂ ਚੁਕਾ ਦੂੰਗਾ। ਕੋਈ ਉਹਦਾ ਮੈਂ ਤੁਹਾਥੋਂ ਵਿਆਜ ਨਹੀਂ ਲੈਂਦਾ, ਠੇਕੇ ਦੇ ਨਾਲ ਹੀ ਕਰ ਲਾਂਗੇ।
ਠੀਕ ਆ ਤਾਇਆ।
ਉਹ ਠੀਕ ਆ ਬਿੱਲੀ, ਐਤਕੀ ਨਾ ਵਾਹਣ ਚੋਂ ਫਸਲ ਆਪਾਂ ਪੂਰੀ ਕੱਢਣੀ ਆ, ਸੰਗਣ ਦੀ ਕੋਈ ਲੋੜ ਨਹੀਂ।
ਕੋਈ ਨਹੀਂ ਤਾਇਆ, ਦੱਸ ਦਿਆਂਗੇ।
ਠੀਕ ਆ।
ਧੀਰੇ ਯਾਰ, ਐਤਕੀ ਆਪਣਾ ਝੋਨਾ ਵੀ ਘੱਟ ਨਿਕਲਿਆ, ਉੱਤੋਂ ਆ ਕਣਕ ਵੀ ਜਮਾਂ ਨਰਮ ਆ। ਓਏ ਆਪਾਂ ਆਹੀ ਵਾਹਣ ਠੇਕੇ ਤੇ ਗਾਂਹ ਨੂੰ ਰੱਖਣਾ ਹੀ ਆ। ਅੱਜ ਆਪਾਂ ਜਦੋਂ ਠੇਕੇ ਦੀ ਗੱਲ ਕਰਾਂਗੇ, ਉਹਨੇ ਮਿੰਨਤਵਾੜੀ ਕਰ ਲਾਂਗੇ, ਉਹਨੂੰ ਕਹਿ 1000 1500 ਸਾਨੂੰ ਕਿੱਲੇ ਮਗਰ ਛੱਡ ਦੇ ਵੀ ਐਤਕੀ ਸਾਡੀ ਫਸਲ ਘੱਟ ਹੋਈ ਆ।
ਓਏ ਨਹੀਂ ਨਹੀਂ, ਮੈਂ ਤਾਂ ਸੱਚ ਇੱਕ ਤੈਨੂੰ ਗੱਲ ਦੱਸਣੀ ਭੁੱਲ ਗਿਆ।
ਕੀ?
ਕਈ ਦਿਨ ਪਹਿਲਾਂ ਨਾ ਮੇਰੇ ਕੋਲੇ ਤਾਇਆ ਵਾਹਣ ਚ ਆਇਆ ਸੀਗਾ, ਮੈਨੂੰ ਆਂਹਦਾ ਬਈ ਜੇ ਸਪਰੇਅ ਚੱਕਣੀ ਆ, ਕੂੜਾ ਚੱਕਣਾ, ਡਰਿਓ ਨਾ, ਮੈਂ ਆਪੇ ਚੁਕਾਊਂ, ਪੈਸੇ ਵੀ ਨਹੀਂ ਹੁਣ ਲੈਂਦਾ, ਆਂਹਦਾ ਫਸਲ ਵੱਢ ਕੇ ਦੇ ਦਿਓ। ਬਾਹਲਾ ਦਿਲ ਦਰਿਆ ਬੰਦਾ। ਮੈਂ ਤੈਨੂੰ ਐਂ ਆਹਨਾ, ਆਪਾਂ ਲਾਉਣੇ ਆ 1000 1500 ਰੁਪਈਆ ਮੀਟ ਤੇ ਨਾਲੇ ਸ਼ਰਾਬ ਤੇ, ਉਹ ਉਹਨੂੰ ਜਾ ਕੇ ਖਵਾਉਣੇ ਪਿਆਉਣੇ ਆ, ਆਪਾਂ ਨੂੰ ਫਾਇਦਾ ਕਰੂਗਾ, ਦਿਲ ਦਰਿਆ ਬੰਦਾ ਉਹ।
ਉਹ ਧੀਰੇ ਵੇਖ ਲੈ ਯਾਰ, ਮਿੰਨਤ ਵੰਡਾ ਭਾਵੇਂ 500-700 ਰੁਪਈਆ ਛੱਡ ਦੇ, ਐਂ ਨਾ ਹੋਵੇ ਕਿਤੇ 1500 ਦਾਰੂ ਤੇ ਵੀ ਲਾ ਦੇ, ਕਿਤੇ ਮੁੜ ਕੇ ਰੁਪਈਆ ਵੀ ਨਾ ਘਟੇ ਉਹ।
ਓ ਯਾਰ ਤੂੰ ਉਹ ਤੇਰੇ ਪੁੱਠੇ ਪੈਰਾਂ ਵਾਲਾ ਕਦੋਂ ਜਦੋਂ ਸੋਚਦਾ ਤੂੰ ਪੁੱਠਾ ਸੋਚਦਾ। ਮੇਰੀ ਗੱਲ ਸੁਣ, ਜੇ 1000 1500 ਰੁਪਈਆ ਆਪਾਂ ਦਾਰੂ ਮੀਟ ਤੇ ਲਾ ਵੀ ਦਿੱਤਾ, ਜੇ ਮੰਨ ਕੇ ਚੱਲ 2000 2500 ਰੁਪਈਆ ਕਿੱਲੇ ਦਾ ਆਪਾਂ ਨੂੰ ਛੱਡ ਗਿਆ, 11.5 ਕਿੱਲੇ ਆਪਣੇ ਕੋਲੇ ਵਾਹਣ ਆ ਉਹਦਾ ਠੇਕੇ ਤੇ, ਤੇ ਕਿੰਨੇ ਦਾ ਫਾਇਦਾ ਹੋਊਗਾ? ਬਾਕੀ ਦੂਜੀ ਗੱਲ, ਜਿਹੜੀ ਸ਼ਰਾਬ ਆ, ਇਹ ਤਾਂ ਵੱਡੇ ਵੱਡੇ ਨੂੰ ਆਪਦੇ ਵੱਸ 'ਚ ਕਰ ਲੈਂਦੀ ਆ, ਉਹ ਤਾਇਆ ਤਾਂ ਚੀਜ਼ ਹੀ ਕੀ ਆ। ਬਾਕੀ ਮਿੰਨਤ ਬਾੜੀ ਨਹੀਂ ਉਹ ਕੰਮ ਕੱਢਦੀ, ਜਿਹੜੇ ਅੜੇ ਗੱਡੇ ਸ਼ਰਾਬ ਕੱਢਦੀ ਆ।
ਇਹ ਤਾਂ ਗੱਲ ਹੈਗੀ ਆ, ਫਿਰ ਚੱਲ ਕਰ ਲੈਨੇ ਆ।
ਉਹ ਕਿਵੇਂ ਆ ਤਾਇਆ?
ਉਹ ਠੀਕ ਆ ਬੱਲੀ, ਅੱਜ ਕਿਵੇਂ ਦੋਨੇ ਭਰਾ ਇਕੱਠੇ ਹੀ ਤੁਰੇ ਹੋਣੇ ਆ ਤਾਏ ਕੰਨੀ ਨੂੰ?
ਉਹ ਮੈਂ ਕਿਹਾ ਐਤਕੀ ਅਸੀਂ ਸੋਚਿਆ ਵੀ ਵਾਹਣ ਤਾਂ ਤੇਰਾ ਰੱਖਣਾ ਹੀ ਰੱਖਣਾ ਗਾਂਹ ਨੂੰ, ਨਾਲੇ ਤਾਂ ਗੱਲਬਾਤ ਹੋ ਜੂਗੀ ਤੇ ਨਾਲੇ ਤਾਇਆ ਤੇਰੇ ਵਾਸਤੇ ਮੈਂ ਲੈ ਕੇ ਆਇਆ ਦੇਸੀ ਘਿਓ।
ਉਹ ਵਾਹਣ ਨੂੰ ਕੀ ਆ ਯਾਰ, ਤਾਇਆ ਤੁਹਾਡੇ ਤੋਂ ਅੱਡ ਆ ਯਾਰ, ਤੁਸੀਂ ਰੱਖਦੇ ਅੱਗੇ ਵਾਹਣ, ਰੱਖ ਲਿਓ। ਬਾਕੀ ਇਹਨੂੰ ਕੀ ਸੀ ਯਾਰ, ਕਾਹਤੋਂ ਖੇਚਲ ਕੀਤੀ ਤੁਸੀਂ?
ਉਹ ਦੇਸੀ ਘਿਓ ਦੇ ਨਾਲ ਨਾਲ ਤਾਇਆ 1.5 ਕਿਲੋ ਬੱਕਰਾ ਵੀ ਐ।
ਠੀਕ ਆ, ਠੀਕ ਆ। ਓਏ ਊਂ ਤਾਂ ਮੇਰੇ ਯਾਰ ਦੋ ਤਿੰਨ ਲੱਗੇ ਵੇ ਆ, ਚੱਲ ਕੋਈ ਗੱਲ ਨਹੀਂ, ਮੈਂ ਭਾਂਡੇ ਚੱਕ ਲਿਆਉਂ। ਲਓ ਬਈ।
ਚੱਕ ਤਾਇਆ ਕਰਾਂ।
ਲਿਆਓ, ਲਿਆਓ ਭਾਈ।
ਧੀਰੇ ਕਰ ਗੱਲ।
ਉਹ ਖੜ ਜਾ ਮਾੜਾ ਗਹਿਰਾ ਜਿਹਾ ਤਾਂ ਹੋ ਜਾਂਦੇ ਹੈ। ਤਾਇਆ, ਤੈਨੂੰ ਤਾਂ ਪਤਾ ਹੀ ਹੈ ਜਿਵੇਂ ਸਾਡਾ ਤਾਂ ਕੀ ਯਾਰ, ਸਾਰੇ ਪਿੰਡ ਦਾ ਹੀ ਝੋਨਾ ਘੱਟ ਨਿਕਲਿਆ ਹੈ। ਤੇ ਕਣਕ ਵੀ ਸਾਡੀ ਤਾਇਆ ਮਾੜੀ ਆ ਯਾਰ।
ਹਾਂ।
ਤੇ ਜੇ ਤੂੰ ਐ ਕਰੇ ਕਿਤੇ 2000 2500 ਰੁਪਿਆ ਸਾਨੂੰ ਛੱਡ ਦੇ ਤਾਂ ਸਾਡਾ ਤਾਇਆ ਫਾਇਦਾ ਹੋ ਜਾਊਗਾ ਯਾਰ।
ਉਹ ਬੱਲੀ ਯਾਰ, ਮੈਂ ਤਾਂ ਤੁਹਾਡੇ ਨਾਲ ਕਿਤੇ ਗਿਣਿਆ ਮਿਣਿਆ ਨਹੀਂ, ਮੈਂ ਤਾਂ ਤੁਹਾਨੂੰ ਆਪਦਾ ਹੀ ਸਮਝਦਾ ਯਾਰ। ਉਹ ਯਾਰ 2500 ਦਾ ਬਾਹਲਾ ਹੋ ਜਾਊਗਾ ਧੀਰੇ ਯਾਰ, ਤੂੰ ਐਂ ਕਰ 1500 ਰੁਪਇਆ ਘੱਟ ਦੇ ਦੇ ਯਾਰ, ਕਿੱਡੀ ਗੱਲ ਆ।
ਵੇਖ ਓਏ, ਵੇਖ ਲੈ, 1500 ਨਾਲ ਆਪਣਾ 17 18,000 ਦਾ ਫਾਇਦਾ ਹੋ ਜੂ, ਚੱਕ ਲਾ।
ਸਾਰੇ ਵਣ ਮਗਰ 1500 ਘੱਟ ਦੇ ਦੀ। ਬਿੱਲੀ ਯਾਰ, ਮੀਟ ਜਿਆਦਾ ਪਾਇਓ ਮਾੜਾ ਜਿਹਾ ਕੋਲੇ 'ਚ।
ਤਾਇਆ, ਇੰਨਾ ਵੀ ਮਾਨ ਤਾਨ ਕਰਨ ਦੀ ਕੀ ਲੋੜ ਸੀਗੀ? ਅਸੀਂ 17 1800 ਰੁਪਿਆ ਮੀਟ ਤੇ ਸ਼ਰਾਬ ਤੇ ਲਾ ਆਂਦਾ, ਤੂੰ 11.5 ਕਿੱਲਾ ਮਗਰ ਸਾਨੂੰ 1500 ਰੁਪਿਆ ਛੱਡਿਆ।
ਉਹ ਮੇਰਾ ਤਸਲਾ ਆ ਤਾਂ ਛੱਡ ਜੋ।
ਉਹ ਤਾਇਆ, ਜਦੋਂ ਠੇਕੇ ਵਾਲੇ ਵਾਂਦੇ ਪੈਸੇ ਦੇਣ ਆਏ ਨਾ, ਆ ਤਸਲੇ ਤੇ ਵੀ ਉਹਦੇ ਚ ਹੀ ਕਰ ਲਈ। ਭਾਅ ਦਾ ਬੱਕਰਾ।
ਉਹ ਤੈਨੂੰ ਆਖਿਆ ਸੀ ਆਪਾਂ ਕੋਈ ਮਿਹਨਤਵਾੜੀ ਕਰ ਲਈਏ, ਕਿੱਲੇ ਮਗਰ ਹੋ ਸਕਦਾ 500 ਰੁਪਿਆ ਛੱਡ ਹੀ ਦਿੰਦਾ ਉਹ।
ਹੈ ਬਈ, ਮੈਨੂੰ ਐ ਲੱਗਦਾ ਆਪਣੀ ਨਾ ਦਾਰੂ ਨਰਮ ਸੀ, ਤਾਏ ਨੂੰ ਅਸਰ ਨਹੀਂ ਕੀਤਾ। ਆਪਾਂ ਦਾਰੂ ਨਾ ਬਦਲ ਕੇ ਵੇਖ ਲਈਏ।
ਉਹ ਚਪੇੜੇ ਨਾ ਖਾਲੀ ਮੈਥੋਂ, ਅੱਗੇ ਦੁੱਧ ਵਾਲੇ ਪੈਸੇ ਤੋਂ ਇੱਧਰ 1700 ਦੀ ਘੋੜੀ ਨਵਾਤੀ, ਹਜੇ ਹੋਰ ਭਾਲਦਾ।